ਬਿਲਕੁਲ ਆਪਣੇ ਭਰਾ ਦੇ ਹੱਥ ਤੇ ਰੱਖੜੀ ਬੰਨ੍ਹ ਕੇ ਬਾਹਰ ਆਏ ਨੇ ਹਰਸਿਮਰਤ ਕੌਰ ਬਾਦਲ। ਕਿੰਨਾ ਟਾਈਮ ਮੁਲਾਕਾਤ ਕੀਤੀ ਆ ਭਰਾ ਨਾਲ, ਕਿਸ ਤਰ੍ਹਾਂ ਪਿਆਰ ਵੰਡਾਇਆ ਅੰਦਰ ਜੇਲ੍ਹ ਦੇ ਅੰਦਰ?
ਦੇਖੋ ਜੀ, ਪਹਿਲੇ ਤਾਂ ਮੈਨੂੰ ਬਿਠਾਈ ਰੱਖਿਆ ਉੱਥੇ, ਪਹਿਲੇ ਤਾਂ ਇੱਥੇ ਗੇਟ ਰੋਕਤਾ, ਫਿਰ ਉੱਥੇ ਜਾ ਕੇ ਉੱਥੇ ਬਿਠਾਈ ਰੱਖਿਆ ਉਹਨੂੰ ਬੁਲਾਉਣ ਵਾਸਤੇ। ਤੇ ਇਹ ਤਾਂ ਜਿਹੜੇ ਇੱਥੇ ਦੇ ਅਫਸਰਸ਼ਾਹੀ ਹੈਗੇ, ਉਹ ਤਾਂ ਐ ਕਰ ਰਹੇ ਸੀ ਜਿਵੇਂ ਭਗਵੰਤ ਮਾਨ ਖੁਦ ਬੈਠਿਆ ਹੋਇਆ। ਸੋ ਇਹਨਾਂ ਨੂੰ ਤਾਂ ਆਪ ਦੇ ਹਾਈ ਕਮਾਂਡ ਨੂੰ ਖੁਸ਼ ਕਰਨ ਵਾਸਤੇ ਅੰਦਰ ਮੈਨੂੰ ਮਿਲਣ ਦਿੱਤਾ ਹੋਊਗਾ ਮਸਾਂ 10-15 ਮਿੰਟ, ਬਾਕੀ ਮੈਨੂੰ ਉੱਥੇ ਬਿਠਾ ਛੱਡਿਆ। ਲੇਕਿਨ ਚਲੋ ਮੁਲਾਕਾਤ ਮੇਰੀ ਹੋ ਗਈ, ਮੈਂ ਇਹਨੂੰ ਹੀ ਬੜੀ ਗਨੀਮਤ ਸਮਝਦੀ ਹਾਂ, ਕਿਉਂਕਿ ਅੱਜ ਤਾਂ ਮੈਂ ਇੱਥੇ ਪੱਕਾ ਧਰਨਾ ਮਾਰ ਦੇਣਾ ਸੀਗਾ। ਤੇ ਜਿਹੜਾ ਸਵਾ ਮਹੀਨਾ ਮੈਨੂੰ ਮੌਕਾ ਨਹੀਂ ਦਿੱਤਾ ਤੇ ਰੱਖੜੀ ਜਿਹੜਾ ਮੇਰਾ ਹੱਕ ਬਣਦਾ ਹੈ, ਹਰੇਕ ਕੈਦੀ ਦਾ ਹੱਕ ਬਣਦਾ ਹੈ, ਉਹਦੇ ਨਾਲ ਤਾਂ ਵੱਡੇ ਵੱਡੇ ਗੈਂਗਸਟਰਾਂ ਦੇ ਤਾਂ ਅੰਦਰੋਂ ਇੰਟਰਵਿਊ ਹੁੰਦੇ ਨੇ। ਉਹ ਤਾਂ ਉਹਨਾਂ ਨੂੰ ਐ ਚੱਲਦਾ ਹੁੰਦਾ ਜਿਵੇਂ ਕੋਈ VIP ਬੈਠਿਆ ਹੈ। ਤੇ ਜਿਹੜੇ ਵਿਚਾਰੇ ਨੇ ਇਹਨਾਂ ਨੂੰ ਕੱਲੇ ਇਹਨਾਂ ਦੇ ਝੂਠ ਲੋਕਾਂ ਦੇ ਸਾਹਮਣੇ ਰੱਖਿਆ ਤੇ ਉਹਦੇ ਖਿਲਾਫ ਇੱਕ ਚੀਜ਼ ਨਹੀਂ ਮਿਲੀ, ਉਹਦੇ ਤੋਂ ਇੰਨੇ ਬੁਖਲਾਏ ਹੋਏ ਨੇ। ਸੋ ਪੂਰੀ ਤਰ੍ਹਾਂ ਤੋਂ ਬੁਖਲਾਈ ਹੋਈ ਸਰਕਾਰ ਹੈ, ਜਿਹਦੇ ਕਰਕੇ ਕਦੇ ਉਹਦੀ ਘਰਵਾਲੀ ਨੂੰ ਤੰਗ ਕਰ ਰਹੇ ਨੇ, ਕਦੇ ਇਹਦੇ ਉੱਤੇ ਝੂਠੇ ਪਰਚੇ ਲਾ ਰਹੇ ਨੇ, ਕਦੇ ਸਾਡੇ ਵਰਗਿਆਂ ਨੂੰ ਆਪਣੇ ਪਰਿਵਾਰ ਨੂੰ ਮਿਲਣ ਨਹੀਂ ਦੇ ਰਹੇ, ਤਾਂ ਕਰੀ ਚੱਲਣ, ਸਾਡੇ ਤੇ ਸਿਹਤ ਤੇ ਜਮਾਂ ਹੀ
ਬਿਲਕੁਲ 15 ਮਿੰਟ ਦੇ ਵਿੱਚ ਕੀ ਗੱਲਬਾਤ ਹੋਈ? ਆਉਣ ਵਾਲੇ ਸਮੇਂ ਦੇ ਮਜੀਠੀਆ ਸਾਹਿਬ ਜਦੋਂ ਬਾਹਰ ਆਉਂਦੇ ਨੇ, ਕਿਸ ਤਰ੍ਹਾਂ ਦੀ ਟੱਕਰ ਲੈਣਗੇ ਪੰਜਾਬ ਸਰਕਾਰ ਦੇ ਨਾਲ?
ਖੈਰ ਨਹੀਂ, ਪਤਾ ਲੱਗ ਜਾਊਗਾ। ਅਜੇ ਤਾਂ ਜਦ ਬਾਹਰ ਸੀਗਾ ਤੁਸੀਂ ਦੇਖਿਆ ਨਾ, ਹੁਣ ਬਾਹਰ ਨਿਕਲੂਗਾ ਤਾਂ ਦੇਖ ਲਾ।
ਕੀਤੀ ਆ ਕਿ 15 ਮਿੰਟ ਦੀ ਮੁਲਾਕਾਤ ਹੋਈ ਆ, ਗੱਲਾਂ ਬਾਤਾਂ ਹੋਈਆਂ ਨੇ, ਪਰ 15 ਮਿੰਟ ਮੈਨੂੰ ਗੇਟ ਦੇ ਉੱਪਰ ਵੀ ਕਹਿੰਦੇ ਰੋਕ ਕੇ ਰੱਖਿਆ, ਅੰਦਰ ਨਹੀਂ ਜਾਣ ਦਿੱਤਾ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ। ਪਰ ਕਾਫੀ ਗੱਲਾਂ ਨੇ ਜਿਹੜੀਆਂ ਉਹਨਾਂ ਦਾ ਦਰਦ ਤੇ ਜਿਹੜਾ ਉਹਦੇ ਭਰਾ ਦੇ ਪ੍ਰਤੀ ਕਿਤੇ ਨਾ ਕਿਤੇ ਝਲਕਦਾ ਜ਼ਰੂਰ ਨਜ਼ਰ ਆਇਆ ਜੀ।